ਪੰਜ ਕਿਲੋਮੀਟਰ ਇੱਥੋਂ ਭਰਮਾਈ ਰਹਿੰਦਾ ਹੈ। ਆਹ ਦੇਖੋ, ਚਾਹ ਪਕੌੜਿਆਂ ਦਾ ਲੰਗਰ। ਸਾਰਾ ਗਿੱਲਾ ਹੋ ਗਿਆ ਹੁਣ ਮੈਂ। Hello guys, welcome to my new vlog. So guys, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਗਾਇਜ਼, ਅੱਜ ਮੰਗਲਵਾਰ, ਜੇਠਾ ਮੰਗਲਵਾਰ ਆ ਅੱਜ ਤੇ ਤਰੀਕ ਬਾਈ ਤਰੀਕ ਆ, ਬਾਈ ਜੁਲਾਈ। ਤੇ ਗਾਇਜ਼, ਅੱਜ ਮੈਂ ਫੇਰ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਤੇ ਜਾ ਰਿਹਾ ਮੱਥਾ ਟੇਕਣ। ਤੇ ਰਾਸਤੇ ਦੇ ਵਿੱਚ ਕਿੱਥੇ ਕਿੱਥੇ ਲੰਗਰ ਲੱਗਾ ਹੋਇਆ ਹੈ, ਕਿੰਨਾ ਰੌਣਕ ਮੇਲਾ ਆ, ਸਾਰੀ ਅਪਡੇਟ ਤੁਹਾਨੂੰ ਦਊਂਗਾ ਗਾਇਜ਼। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਬਾਹਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਜਿੰਨਾ ਹੋ ਸਕਦਾ ਹੈ ਬਾਰਿਸ਼ ਦੇ ਵਿੱਚ ਕੋਸ਼ਿਸ਼ ਮੈਂ ਕਰੂੰਗਾ ਤੁਹਾਨੂੰ ਅਪਡੇਟ ਦੇਣ ਦੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਅੱਜ ਸਾਰੀ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੀਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਗਾਇਜ਼। ਤੇ ਚਲੋ ਹੁਣ ਚੱਲਦੇ ਹਾਂ, ਕਰਦੇ ਹਾਂ ਆਪਣਾ ਸਫ਼ਰ। ਦੇਖੋ ਕਿੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਜਾਣਾ ਤਾਂ ਅਸੀਂ ਹੈਗਾ ਆ ਗਾਇਜ਼, ਹੁਣ ਮਾੜੀ ਕੁ ਬਾਰਿਸ਼ ਰੁਕ ਜਾਵੇ ਫੇਰ ਅਸੀਂ ਜਾਵਾਂਗੇ ਤੇ ਤੁਹਾਨੂੰ ਅੱਜ ਦਾ ਅਪਡੇਟ ਜ਼ਰੂਰ ਦੱਸਾਂਗੇ। ਅੱਜ ਹੈਗਾ ਵੀ ਮੰਗਲਵਾਰ ਆ, ਜੇਠਾ ਮੰਗਲਵਾਰ। ਚਲੋ ਹੁਣ ਚੱਲਦੇ ਹਾਂ ਗਾਇਜ਼। ਦੇਖੋ ਗਾਇਜ਼, ਕਿੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਵਿੱਚ ਹੀ ਆਪਾਂ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਤੇ ਸਾਰੀ ਅਪਡੇਟ ਤੁਹਾਨੂੰ ਦਵਾਂਗੇ। ਚਲੋ ਹੁਣ ਚੱਲਦੇ ਹਾਂ ਆਪਾਂ, ਵੀਡੀਓ 'ਚ ਬਣੇ ਰਹੀਓ ਤੁਸੀਂ। ਹਾਂ, ਦੇਖ ਸਕਦੇ ਹੋ ਗਾਇਜ਼ ਕਿੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਮੈਂ ਇਸ ਵੇਲੇ ਨਕੋਦਰ ਰੋਡ ਤੇ ਖੜਾ ਹਾਂ ਤੇ ਬਾਰਿਸ਼ ਦੇ ਵਿੱਚ ਹੀ ਆਪਾਂ ਚਿੰਤਪੁਰਨੀ ਜਾ ਰਹੇ ਹਾਂ ਤਾਂ ਕਿ ਤੁਹਾਨੂੰ ਅਪਡੇਟ ਦੇਈਏ ਕਿ ਅੱਜ ਦਾ ਉੱਥੇ ਦਾ ਕੀ ਮਾਹੌਲ ਆ, ਕੀ ਰੌਣਕ ਮੇਲਾ ਆ ਉੱਥੇ ਦਾ ਤੇ ਲੰਗਰ ਪਾਣੀ ਕਿੱਦਾਂ ਕਿੱਦਾਂ ਲੱਗਾ ਹੋਇਆ, ਕਿੱਥੇ ਕਿੱਥੇ ਲੱਗਾ ਹੋਇਆ, ਸਾਰਾ ਕੁਝ ਤੁਹਾਨੂੰ ਅਪਡੇਟ ਦੇਵਾਂਗੇ ਬਾਰਿਸ਼ ਦੇ ਵਿੱਚ ਹੀ। ਤੇ ਘਰੋਂ ਮੈਂ ਨਿਕਲ ਚੁੱਕਾ ਹਾਂ, ਹਜੇ ਸਵੇਰ ਦੇ ਸਾਢੇ ਸੱਤ ਵੱਜ ਰਹੇ ਆ ਗਾਇਜ਼, ਤੇ ਤੁਸੀਂ ਵੀਡੀਓ 'ਚ ਬਣੇ ਰਹੀਓ। ਦੇਖ ਸਕਦੇ ਹੋ ਗਾਇਜ਼, ਹੁਸ਼ਿਆਰਪੁਰ ਰੋਡ ਤੇ ਅਸੀਂ ਖੜੇ ਆ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ। ਦੇਖ ਸਕਦੇ ਹੋ ਸਾਰਾ ਗਿੱਲਾ ਹੋ ਗਿਆ ਹੁਣ ਮੈਂ। ਇੱਥੇ ਆਪਾਂ ਮੋਬਾਈਲ ਲਿਫਾਫੇ 'ਤੇ ਰੱਖ ਕੇ ਫੇਰ ਅੱਗੇ ਜਾ ਕੇ ਮੋਬਾਈਲ ਕੱਢਾਂਗੇ। ਮੋਬਾਈਲ ਵੀ ਬਚਾ ਬਚਾ ਕੇ ਬਲੌਗ ਬਣਾਉਣਾ ਪੈ ਰਿਹਾ ਹੈ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਦੇਖ ਰਹੇ ਹੋ ਤੁਸੀਂ। ਛਤਰੀ ਵੀ ਉੱਡੀ ਜਾ ਰਹੀ ਹੈ, ਇੱਕ ਹੋਰ ਹੈਲਮਟ ਹੈ ਕਿਉਂਕਿ ਨਾਲ ਮੇਰੀ ਭੂਆ ਦਾ ਮੁੰਡਾ ਆ, ਦੇਖ ਸਕਦੇ ਇੱਥੇ ਖੜਾ। ਤੇ ਚਲੋ ਹੁਣ ਚੱਲਦੇ ਹਾਂ ਅੱਗੇ, ਅੱਗੇ ਜਾ ਕੇ ਫੇਰ ਤੁਹਾਨੂੰ ਦਿਖਾਵਾਂਗੇ। ਬਾਰਿਸ਼ ਤਾਂ ਹਟ ਗਈ ਆ ਹੁਣ ਇੱਥੇ, ਤਾਂ ਗਿੱਲੇ ਤਾਂ ਹੋਏ ਹੋਏ ਆ, ਹੁਣ ਹੌਲੀ ਹੌਲੀ ਸੁੱਕੂਗਾ। ਤੇ ਬਾਰਿਸ਼ ਇੱਧਰ ਹਟ ਗਈ ਆ, ਆਪਾਂ ਹੁਸ਼ਿਆਰਪੁਰ ਰੋਡ ਤੇ ਆ ਹਜੇ, ਹਜੇ ਬਾਈਪਾਸ ਅੱਗੇ ਆ। ਤੇ ਚਲੋ ਆਪਾਂ ਦੇਖਦੇ ਹਾਂ ਹੁਣ ਹੁਸ਼ਿਆਰਪੁਰ ਦਾ ਕਿੱਦਾਂ ਦਾ ਵੈਦਰ ਆ ਤੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ। ਬਾਈਪਾਸ ਪਹੁੰਚ ਗਏ ਆ ਗਾਇਜ਼ ਅਸੀਂ, ਹੁਸ਼ਿਆਰਪੁਰ ਬਾਈਪਾਸ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ। ਬਾਰਿਸ਼ ਇੱਧਰ ਤਾਂ ਹੈ ਨਹੀਂ, ਫਗਵਾੜੇ ਬਹੁਤ ਬਾਰਿਸ਼ ਸੀ।
ਬਾਰਿਸ਼ ਇੱਧਰ ਹੋ ਚੁੱਕੀ ਹੈ ਤੇ ਚਲੋ ਹੁਣ ਆਪਾਂ ਚੱਲਦੇ ਹਾਂ ਹੁਣ ਹੁਸ਼ਿਆਰਪੁਰ ਹੁੰਦੇ ਹੋਏ ਚਿੰਤਪੁਰਨੀ। ਫਾਟਕ ਬੰਦ ਹੈ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਜਾਮ ਲੱਗਾ ਹੋਇਆ ਵਾ। ਤੇ ਚਲੋ ਵੇਟ ਕਰਦੇ ਹਾਂ ਹੁਣ ਫਾਟਕ ਖੁੱਲਣ ਦੀ, ਫਿਰ ਚੱਲਦੇ ਹਾਂ ਅੱਗੇ। ਚਲੋ ਹੁਣ ਚੱਲਦੇ ਹਾਂ ਅੱਗੇ। ਸਾਈਕਲਾਂ ਤੇ ਜਾ ਰਹੇ ਆ ਸ਼ਰਧਾਲੂ।
ਜੈ ਮਾਤਾ ਦੀ ਜੀ।
ਚਲੋ ਹੁਣ ਆਪਾਂ ਹੁਸ਼ਿਆਰਪੁਰ ਸ਼ਹਿਰ ਦੇ ਅੰਦਰ ਐਂਟਰ ਕਰਦੇ ਹਾਂ।
ਮੋਰਲੀ ਸਹੀ ਹੈ।
ਮੋਰੇ ਵੀ ਭਰਾ ਲੈਣੀ ਹੈ, ਘੱਟ ਲੱਗਦੀ ਹਵਾ। ਹੁਸ਼ਿਆਰਪੁਰ ਖੜੇ ਆ ਗਾਇਸ, ਪੈਟਰੋਲ ਪੰਪ ਹਵਾ ਭਰਾਉਂਦੇ ਪਏ ਆ। ਚਿੰਤਪੁਰਨੀ ਚੌਂਕ ਪਹੁੰਚ ਗਏ ਆ ਅਸੀਂ। ਅਸੀਂ ਚਿੰਤਪੁਰਨੀ ਚੌਂਕ ਪਹੁੰਚ ਗਏ ਆ। ਆ ਦੇਖ ਸਕਦੇ ਹੋ ਤੁਸੀਂ, ਇਸ ਵੇਲੇ ਅਸੀਂ ਚਿੰਤਪੁਰਨੀ ਚੌਂਕ ਤੇ ਖੜੇ ਆ, ਮਾਤਾ ਚਿੰਤਪੁਰਨੀ ਚੌਂਕ ਹੁਸ਼ਿਆਰਪੁਰ। ਹੁਣ ਇਹ ਤੋਂ ਅੱਗੇ ਅਸੀਂ ਜਾਵਾਂਗੇ। ਚਲੋ ਹੁਣ ਚੱਲਦੇ ਹਾਂ ਅੱਗੇ, ਤਾਂ ਅੱਗੇ ਦਾ ਵੀ ਦਿਖਾਉਂਦੇ ਹਾਂ ਤੁਹਾਨੂੰ। ਚੌਹਾਲ ਪਹੁੰਚ ਗਏ ਹਾਂ ਗਾਇਸ ਅਸੀਂ। ਚੌਹਾਲ ਦੀ ਚੜ੍ਹਾਈ ਤੁਸੀਂ ਦੇਖ ਸਕਦੇ ਹੋ ਸ਼ੁਰੂ ਹੋ ਗਈ ਹੈ।
ਚੁਹਾਲ ਦੀ ਚੜ੍ਹਾਈ ਚੜ੍ਹਦੇ ਸਾਰੇ ਗਾਇਜ਼ ਇੱਥੇ ਲੰਗਰ ਲੱਗ ਚੁੱਕਾ ਹੈ। ਪਹਿਲਾਂ ਦੋ ਦਿਨ ਪਹਿਲਾਂ ਇੱਥੇ ਲੰਗਰ ਲੱਗਾ ਹੋਇਆ ਸੀਗਾ ਤੇ ਹੁਣ ਸ਼ਾਇਦ ਹੋ ਸਕਦਾ ਹੈ ਕਿ ਚੌਵੀ ਪੱਚੀ ਨੂੰ ਲੱਗੇ। ਤਾਂ ਦੇਖ ਸਕਦੇ ਹੋ ਟੈਂਟ ਟੁੰਟ ਲੱਗ ਚੁੱਕਾ ਹੈ ਇੱਥੇ। ਤੇ ਚਲੋ ਹੁਣ ਚੱਲਦੇ ਹਾਂ ਅੱਗੇ। ਗਾਇਜ਼ ਹਜੇ ਲੱਗਾ ਨਹੀਂ ਹੈਗਾ, ਇਹ ਲੱਗਣਾ ਆ। ਤੁਹਾਨੂੰ ਪਿਛਲੀ ਵੀਡੀਓ 'ਚ ਮੈਂ ਦਿਖਾਇਆ ਹੀ ਸੀਗਾ। ਆ ਤੁਸੀਂ ਦੇਖ ਸਕਦੇ ਹੋ ਤੀਹ ਜੁਲਾਈ ਤੋਂ ਸ਼ੁਰੂ ਹੋਣਾ ਹੈ ਗਾਇਜ਼ ਇੱਥੇ ਲੰਗਰ। ਆਹ ਤਿਆਰੀ ਤੀਜੇ ਲੰਗਰ ਦੀ ਹੋ ਰਹੀ ਹੈ ਗਾਇਜ਼, ਇੱਥੇ ਦੇਖ ਲਓ। ਆਹ ਚਾਨਣੀਆਂ ਵਗੈਰਾ ਹਜੇ ਲੱਗਣੀਆਂ ਬਾਕੀ ਹੈ। ਤੇ ਇੱਥੇ ਦਾ ਬੋਰਡ ਦੇਖਦੇ ਪਹਿਲਾਂ ਕਿੰਨੀ ਤਰੀਕ ਨੂੰ ਲੱਗਣਾ ਹੈ। ਇਹ ਸਤਾਈ ਜੁਲਾਈ ਤੋਂ ਸ਼ੁਰੂ ਹੋਣਾ ਹੈ ਗਾਇਜ਼, ਇੱਕ ਅਗਸਤ ਤੱਕ ਰਹਿਣਾ ਹੈ ਇਹ। ਆ ਦੇਖ ਸਕਦੇ ਹੋ ਤੁਸੀਂ, ਫੁੱਲ ਤਿਆਰੀਆਂ ਸ਼ੁਰੂ ਹੈ। ਲੰਗਰ ਇਹ ਹੈ ਗਾਇਜ਼, ਤੁਸੀਂ ਦੇਖ ਸਕਦੇ ਹੋ ਇੱਥੇ ਤਿਆਰੀਆਂ ਚੱਲ ਰਹੀਆਂ ਹੈ ਹਜੇ। ਛੱਬੀ ਤਰੀਕ ਤੋਂ ਛੱਬੀ ਤਰੀਕ ਤੋਂ ਲੰਗਰ ਇੱਥੇ ਲੱਗਣਾ ਹੈ, ਛੱਬੀ ਜੁਲਾਈ ਤੋਂ। ਤੇ ਇੱਕ ਲੰਗਰ ਦੀ ਤਿਆਰੀ ਇੱਥੇ ਵੀ ਚੱਲ ਰਹੀ ਹੈ। ਤੇ ਇਹ ਲੰਗਰ ਲੱਗਣਾ ਆ ਛੱਬੀ ਜੁਲਾਈ ਤੋਂ। ਤੇ ਚਲੋ ਹੁਣ ਚੱਲਦੇ ਹਾਂ ਅੱਗੇ। ਕੱਪੜੇ ਵੀ ਸੁੱਕ ਗਏ ਆ ਗਾਇਜ਼। ਚੌਂਤੀ ਕਿਲੋਮੀਟਰ ਚਿੰਤਪੁਰਨੀ। ਵਿਊ ਦੇਖ ਸਕਦੇ ਹੋ ਤੁਸੀਂ ਗਾਇਜ਼, ਕਿੰਨਾ ਸੋਹਣਾ ਵਿਊ ਆ ਅੱਜ ਦਾ। ਮੌਸਮ ਵੀ ਬਹੁਤ ਵਧੀਆ ਹੋਇਆ ਪਿਆ ਵਾ। ਇੱਕ ਤਿਆਰੀ ਇੱਥੇ ਵੀ ਹੈ ਗਾਇਜ਼ ਲੰਗਰ ਦੀ। ਇੱਥੇ ਵੀ ਲੰਗਰ ਲੱਗਦਾ ਹੁੰਦਾ ਹੈ। ਆ ਦੇਖ ਲਓ ਤੁਸੀਂ, ਤਿਆਰੀ ਚੱਲ ਰਹੀ ਹੈ, ਚਾਨਣੀ ਵਗੈਰਾ ਲਾਤੀ ਹੈ ਇਹਨਾਂ ਨੇ। ਆ ਦੇਖ ਲਓ ਗਾਇਜ਼। ਤੇ ਅੱਗੇ ਤਾਂ ਹੁਣ ਦੇਖਦੇ ਆ, ਇੱਥੇ ਵੀ ਲੰਗਰ ਲੱਗਾ ਹੋਇਆ ਹੈ, ਚਾਹ ਤੇ ਬਿਸਕੁਟ ਦਾ ਲੰਗਰ ਆ। ਆਹ ਦੇਖੋ ਗਾਇਜ਼, ਇੱਥੇ ਵੀ ਲੰਗਰ ਲੱਗਾ ਹੋਇਆ ਵਾ।
ਤੇਰਾ ਅਫਸਰ ਬਣਾ ਦਿੱਤਾ ਉਸ।
ਤੇ ਚਲੋ ਹੁਣ ਦੇਖਦੇ ਆ ਇੱਥੇ ਕਾਹਦਾ ਲੰਗਰ ਲੱਗਾ ਆ ਤੇ ਤੁਹਾਨੂੰ ਦਿਖਾਉਂਦੇ ਆ।
ਇਸ ਵਾਸਤੇ ਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਦ੍ਰਿੜਤਾ ਚਾਹੀਦੀ, ਵਿਸ਼ਵਾਸ ਚਾਹੀਦਾ
ਚਾਹ ਦਾ ਲੰਗਰ,
ਤੋ ਸਾਡਾ ਕੁਝ ਨਹੀਂ ਬਣ ਸਕਦਾ।
ਦਾਲ ਫੁਲਕੇ ਦਾ ਲੰਗਰ ਹੈ ਗਾਇਜ਼ ਇੱਥੇ।
ਜੋ ਗੁਰੂ ਸਾਹਿਬ ਦੀ ਬਾਣੀ 'ਚ ਫਰਮਾ ਰਹੇ, ਠੀਕ ਫਰਮਾ ਰਹੇ। ਹਾਂਜੀ।
ਗਾਇਜ਼ ਵਿਊ ਚੈੱਕ ਕਰੋ, ਮੌਸਮ ਵੀ ਬਹੁਤ ਵਧੀਆ ਹੋਇਆ ਪਿਆ ਵਾ ਅੱਜ, ਬੱਦਲ ਵੀ।
ਦੇਖੋ, ਚੈੱਕ ਕਰੋ ਵਿਊ। ਸੋ ਗਾਇਜ਼, ਜਦੋਂ ਵੀ ਤੁਸੀਂ ਮਾਤਾ ਚਿੰਤਪੁਰਨੀ ਆਉਂਦੇ ਹੋ ਤਾਂ ਬਗੈਰ ਹੈਲਮਟ ਦੇ ਆਇਓ ਨਾ, ਕਿਉਂਕਿ ਚੈਕਿੰਗ ਬਹੁਤ ਜ਼ਿਆਦਾ ਹੁੰਦੀ ਹੈ। ਹੈਲਮਟ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜੇ ਪਿੱਛੇ ਬਹਿੰਦਾ ਬਹਿੰਦਾ ਆ ਤੁਹਾਡੇ ਨਾਲ ਜਿਹੜਾ ਵੀ ਬੰਦਾ ਆਊਗਾ, ਚਾਹੇ ਲੇਡੀਜ਼ ਹੋਵੇ ਚਾਹੇ ਜੈਂਟਸ ਹੋਵੇ, ਹੈਲਮਟ ਜ਼ਰੂਰ ਪਿੱਛੇ ਵਾਲੇ ਬੰਦੇ ਨੇ ਵੀ ਪਾਉਣਾ ਹੈ। ਅਸੀਂ ਵੀ ਦੋ ਹੈਲਮਟ ਲੈ ਕੇ ਆਏ ਹੋਏ ਹਾਂ। ਆਹ ਵੀ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਲੰਗਰ ਦੇ ਤਿਆਰੀ ਹੋ ਚੁੱਕੀ ਹੈ। ਤਾਂ ਇੱਥੇ ਵੀ ਗਾਇਜ਼ ਲੰਗਰ ਲੱਗ ਜਾਣਾ ਆ। ਹੁਣ ਕਿੰਨੀ ਤਰੀਕ ਨੂੰ ਲੱਗਣਾ ਹੈ, ਇਹਨਾਂ ਨੇ ਬੋਰਡ ਵਗੈਰਾ ਕੋਈ ਇੱਥੇ ਲਾਇਆ ਨਹੀਂ ਹੈਗਾ, ਪਰ ਚਲੋ ਮੇਲੇ ਪੱਚੀ ਤਰੀਕ ਤੋਂ ਸ਼ੁਰੂ ਹੋਣੇ ਆ ਮਹਾਮਾਈ ਦੇ, ਸ਼ਾਇਦ ਕੀ ਪਤਾ ਪੱਚੀ ਛੱਬੀ ਨੂੰ ਲੱਗ ਜਾਵੇ। ਤਾਂ ਚਲੋ ਹੁਣ ਚੱਲਦੇ ਹਾਂ ਅੱਗੇ ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਦੇਖਦੇ ਹਾਂ ਗਾਇਜ਼ ਕਾਹਦਾ ਲੰਗਰ ਲੱਗਾ ਹੋਇਆ ਵਾ। ਇੱਥੇ ਲੱਗਾ ਹੋਇਆ ਚਾਹ ਤੇ ਪਕੌੜਿਆਂ ਦਾ ਲੰਗਰ। ਆਹ ਦੇਖੋ, ਚਾਹ ਪਕੌੜਿਆਂ ਦਾ ਲੰਗਰ। ਪੰਜਾਬ ਤੇ ਹਿਮਾਚਲ ਬਾਰਡਰ ਤੇ ਪਹੁੰਚ ਚੁੱਕੇ ਹਾਂ ਅਸੀਂ, ਹਿਮਾਚਲ 'ਚ ਐਂਟਰ ਕਰਨ ਲੱਗੇ ਹਾਂ ਗਾਇਜ਼। ਚੱਲਦੇ ਹਾਂ। ਸੋ ਗਗਰੇਟ ਅਸੀਂ ਪਹੁੰਚਣ ਵਾਲੇ ਹਾਂ ਗਾਇਜ਼। ਗਗਰੇਟ ਤੋਂ ਪਹਿਲਾਂ ਜਿੱਥੇ ਬਾਰਾਂ ਮਹੀਨੇ ਲੰਗਰ ਲੱਗਾ ਹੀ ਰਹਿੰਦਾ ਹੈ। ਸੋ ਗਾਇਜ਼ ਇੱਥੇ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਲੰਗਰ ਇੱਥੇ ਵੀ ਲੱਗਾ ਹੋਇਆ ਵਾ। ਤੇ ਚਲੋ ਦੇਖਦੇ ਹਾਂ ਕਾਹਦਾ ਲੰਗਰ ਲੱਗਾ ਹੋਇਆ ਵਾ। ਛੋਲੇ ਤੇ ਪੂਰੀਆਂ ਤੇ ਜਲੇਬੀਆਂ ਦਾ ਲੰਗਰ ਲੱਗਾ ਹੋਇਆ ਵਾ ਗਾਇਜ਼, ਦੇਖ ਸਕਦੇ ਹੋ ਤੁਸੀਂ।
ਮਹਾਰਾਣੀ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਪ੍ਰਦਾਨ ਕਰੇ, ਤੁਹਾਡੀ ਮਨੋਕਾਮਨਾ ਪੂਰੀ ਕਰੇ। ਅੰਦਰ ਆ ਕੇ ਮੇਰੇ ਵੀਰ ਜੀ ਲੰਗਰ ਛਕੋ। ਬਹੁਤ ਬਹੁਤ ਧੰਨਵਾਦ।
ਹੁਣ ਚੱਲਦੇ ਹਾਂ ਗਾਇਜ਼ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਮੌਸਮ। ਬਹੁਤ ਵਧੀਆ ਹੋਇਆ ਪਿਆ ਵਾ, ਤਾਂ ਦੇਖ ਸਕਦੇ ਹੋ ਤੁਸੀਂ ਬੱਦਲ ਬਹੁਤ ਜ਼ਿਆਦਾ ਹੋਏ ਆ। ਰਸ਼ ਅੱਜ ਵੀ ਬਹੁਤ ਹੈ, ਕਿਉਂਕਿ ਅੱਜ ਹੈਗਾ ਵੀ ਜੇਠਾ ਮੰਗਲਵਾਰ ਆ। ਅਸੀਂ ਮੁਬਾਰਕਪੁਰ ਅਸੀਂ ਕ੍ਰਾਸ ਕਰ ਰਹੇ ਹਾਂ। ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਤੇ ਬਾਰਿਸ਼ ਥੋੜੀ ਹੋਊਗੀ ਫਿਰ ਅਸੀਂ ਅੱਗੇ ਦਾ ਸਫ਼ਰ ਕਰਾਂਗੇ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ।
ਬਾਰਿਸ਼ ਹਟਣ ਦਾ ਵੇਟ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਮੌਸਮ ਚੈੱਕ ਕਰੋ ਗਾਇਜ਼, ਵਿਊ ਚੈੱਕ ਕਰੋ, ਦੇਖੋ ਅੱਜ ਦਾ ਵਿਊ। ਅਸੀਂ ਭਰਵਾਈ ਤੋਂ ਪਹਿਲਾਂ ਹੀ ਖੜੇ ਹਾਂ, ਇੱਥੋਂ ਪੰਜ ਕਿਲੋਮੀਟਰ ਭਰਵਾਈ ਰਹਿੰਦਾ ਹੈ, ਆਹ ਦੇਖ ਸਕਦੇ ਹੋ ਤੁਸੀਂ। ਚਲੋ ਹੁਣ ਚੱਲਦੇ ਹਾਂ ਆਪਾਂ ਭਰਵਾਈ, ਪਹੁੰਚਦੇ ਹਾਂ। ਪੰਜ ਕਿਲੋਮੀਟਰ ਇੱਥੋਂ ਭਰਵਾਈ ਰਹਿੰਦਾ ਹੈ ਗਾਇਜ਼। ਭਰਵਾਈ ਅਸੀਂ ਪਹੁੰਚ ਗਏ ਹਾਂ। ਹੁਣ ਆਪਾਂ ਦਰਬਾਰ ਪਹੁੰਚ ਕੇ ਫਿਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਅਸੀਂ ਸਾਰੇ ਗਿੱਲੇ ਹੋ ਗਏ ਹਾਂ, ਤਾਂ ਵੀ ਵਲੌਗ ਤੁਹਾਡੇ ਲਈ ਪਾਉਣਾ ਬਹੁਤ ਜ਼ਰੂਰੀ ਹੈ। ਮੋਬਾਈਲ ਵੀ ਬਹੁਤ ਲੁਕੋ ਲੁਕੋ ਕੇ ਮੋਬਾਈਲ ਲਿਆਂਦਾ ਆ, ਵਲੌਗ ਵੀ ਬਹੁਤ ਔਖਾ ਬਣ ਰਿਹਾ ਆ ਕਿਉਂਕਿ ਬਾਰਿਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ। ਚਲੋ ਫਿਰ ਪਹੁੰਚਦੇ ਹਾਂ ਦਰਬਾਰ ਤੇ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਸੋ ਫਾਈਨਲੀ ਗਾਇਜ਼ ਦਰਬਾਰ ਪਹੁੰਚ ਗਏ ਹਾਂ ਅਸੀਂ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਚਲੋ ਹੁਣ ਚੱਲਦੇ ਹਾਂ। ਚਲੋ ਹੁਣ ਹੌਲੀ ਹੌਲੀ ਚੱਲਦੇ ਹਾਂ ਗਾਇਜ਼ ਉੱਤੇ।
ਬੈਠੋ ਭਾਈ, ਇੱਥੇ ਲਾਓ ਜੁੜਿਆ ਜੀ।
ਸੋ ਗਾਇਜ਼ ਅੱਜ ਹੈਗਾ ਜੇਠਾ ਮੰਗਲਵਾਰ ਆ, ਪਰ ਰਸ਼ ਇੰਨਾ ਤਾਂ ਹੈ ਨਹੀਂਗਾ। ਹੁਣ ਦਰਬਾਰ ਪਹੁੰਚ ਕੇ ਪਤਾ ਲੱਗੂਗਾ ਕਿ ਕਿੰਨਾ ਰਸ਼ ਹੈ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਾਰਿਸ਼ ਦੇ ਕਰਕੇ ਮੈਂ ਸਾਰਾ ਗਿੱਲਾ ਹੋ ਗਿਆ ਵਾਂ। ਦਰਬਾਰ ਪਹੁੰਚ ਕੇ ਦਿਖਾਉਂਦੇ ਆ ਗਾਇਜ਼ ਤੁਹਾਨੂੰ। ਸੱਚੇ ਦਰਬਾਰ ਕੀ ਜੈ। ਲਾਈਨ 'ਚ ਲੱਗੇ ਹੋਏ ਆ। ਜੈ ਸੱਚੇ ਦਰਬਾਰ ਕੀ ਜੈ। ਮਾਤਾ ਦੀ ਜੈ, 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 ਮਾਤਾ ਦੀ।
ਦੁਖੜੇ ਹਰਨੀ ਜੈ, ਮਾਤਾ ਦੀ
ਗਾਇਜ਼, ਕਰ ਲਓ ਤੁਸੀਂ ਵੀ ਦਰਸ਼ਨ। ਅਸੀਂ ਦਰਸ਼ਨ ਕਰ ਲਏ ਆ। ਬਾਰਿਸ਼ ਹੋ ਰਹੀ ਹੈ ਤੇ ਰਸ਼ ਵੀ ਹੈਗਾ ਹੈ ਅੱਜ, ਕਿਉਂਕਿ ਅੱਜ ਹੈਗਾ ਵੀ ਜੇਠਾ ਮੰਗਲਵਾਰ ਹੈ। ਮੱਥਾ ਅਸੀਂ ਟੇਕ ਲਿਆ ਹੈ ਗਾਇਜ਼, ਹੁਣ ਅਸੀਂ ਚੱਲੇ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਬਾਏ, ਆਪਣਾ ਖਿਆਲ ਰੱਖਿਓ।